ਚੱਲ ਕੇ ਲਓ ਕਹਿੰਦੇ ਝੰਡੀ ਦੇ ਦਿੱਤੀ ਗਈ ਆ ਤੇ ਟਾਈਮ ਲੱਗ ਚੁੱਕਾ। ਤਾੜੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਨਿਊ ਬਲੌਗ ਵਿੱਚ ਜੀ। ਤੇ ਆਪਾਂ ਚੱਲੇ ਅੱਜ ਨੂਰਮਹਿਲ ਤਵੀਆਂ ਦੇ ਮੁਕਾਬਲੇ ਦੇਖਣ, ਤੇ ਆਪਣੇ ਮਿੱਤਰ ਵੀ ਉੱਥੇ ਪਹੁੰਚੇ ਆ ਤਵੀਆਂ ਦੇ ਮੁਕਾਬਲੇ ਦੇਖਣ, ਤੇ ਆਪਾਂ ਵੀ ਚੱਲੇ ਆ। ਤੇ ਉੱਥੇ ਤੁਹਾਨੂੰ ਦਿਖਾਲਦੇ ਆ ਟਰੈਕਟਰ ਕਿਹੋ ਜਿਹੇ ਆਉਂਦੇ ਆ, ਕਿਹੜੇ ਪਾਵਰ ਵਾਲੇ ਟਰੈਕਟਰ ਆਉਂਦੇ ਆ, ਕਿੱਦਾਂ ਦੇ ਟਰੈਕਟਰ ਮੋਡੀਫਾਈ ਕੀਤੇ ਆ, ਸਾਰੇ ਤੁਹਾਨੂੰ ਬਲੌਗ ਰਾਹੀਂ ਦਿਖਾ ਲਾਂਗੇ ਆਪਾਂ। ਤੇ ਆਪਾਂ ਹੁਣ ਤੁਰਨ ਲੱਗੇ ਆ ਜੀ, ਤੇ ਮਿੱਤਰ ਨੂੰ ਉਡੀਕਦੇ, ਮਿੱਤਰ ਆਪਣਾ ਪਿੱਛੇ ਆ ਗਿਆ ਆ, ਤੇ ਇਹ ਵੀ ਹੁਣੇ ਆ ਤੇ ਮੁੰਡੇ ਫੋਨ ਕਰਨ ਲੱਗੇ, ਭਾਈ ਕਿੰਨੇ ਵਜੇ ਤੁਰਨਾ ਤੁਸੀਂ? ਤੇ ਉਹ ਵੀ ਆ ਰਹੇ ਆ ਆਪਣੇ, ਤੇ ਬਾਕੀ ਆਪਣੇ ਉੱਥੇ ਬੈਠੇ ਆ। ਤੇ ਚਲੋ ਆਪਾਂ ਚੱਲਦੇ ਆ ਨੂਰਮਹਿਲ, ਤੇ ਨੂਰਮਹਿਲ ਹੀ ਮਿਲਦੇ ਆ ਆਪਾਂ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਨਾਲ, ਤੇ ਆਪਾਂ ਮਿਲਦੇ ਆ ਨੂਰਮਹਿਲ। ਓਕੇ। ਲਓ ਜੀ, ਮਹਾਰਾਜ ਸੁੱਖੇ ਹੋਣੀ ਵੀ ਆ ਗਏ ਆ, ਤੇ ਭਰਾ ਆਪਣੇ ਵੀ ਔਜਲਾਂ ਦੇ ਵੀ ਆ ਗਏ ਆ, ਤੇ ਜੀਤਾ ਭਾਈ ਵੀ ਸਾਡਾ ਪਹੁੰਚ ਗਿਆ ਆ। ਤੇ ਆਹ ਭਾਈ ਨੇ ਜਿਹੜਾ ਟਰੈਕਟਰ ਕਿੱਦਾਂ ਤਿਆਰ ਕੀਤਾ ਸੁੱਖੇ ਭਾਈ ਨੇ, ਛੇ ਸਿਲੰਡਰ, ਕਰੋ ਚੈੱਕ।
ਇਹ ਬਿੱਲੂ ਦੀ ਸਲਾਹ ਨਾਲ ਕੀਤਾ ਗਿਆ।
ਹਾਂ, ਬਿਲਕੁਲ, ਬਿਲਕੁਲ। ਇਹ ਸੁੱਖਾ ਢਾਹ ਤੇ ਵੱਡੀ ਟਰਾਲੀ ਲੈ ਕੇ ਆ ਮਿੱਤਰ ਆਪਣਾ, ਤੇ ਪਿੱਛੇ ਵੀ ਟਰੈਕਟਰ ਖੜੇ ਆ ਤਿੰਨ ਚਾਰ ਉਹਦੇ ਜੌਨ ਡੀਅਰ, ਤੇ ਉਹ ਟਰੈਕਟਰ ਤਿਆਰ ਕਰਨ ਲੱਗੇ ਪਰਲੇ ਪਾਸੇ। ਤੇ ਆਪਾਂ ਹੁਣ ਗਾਂਹ ਜਾਂਦੇ ਆ, ਗਾਂਹ ਜਾ ਕੇ ਤੁਹਾਨੂੰ ਦਿਖਾਲਦੇ ਆ, ਮੇਲੇ ਆਨੰਦ ਲੈਂਦੇ ਆ ਪੂਰੀ ਤਰ੍ਹਾਂ ਬਹਿ ਕੇ ਉੱਥੇ ਆਪਾਂ, ਤੇ ਚੱਲਦੇ ਆ ਆਪਾਂ ਉੱਥੇ ਗਾਂਹ ਜਾ ਕੇ। ਲਓ ਜੀ, ਚਮਕੌਰ ਸਾਹਿਬ ਵਾਲਿਆਂ ਦੇ ਵੀ ਟਰੈਕਟਰ ਪਹੁੰਚ ਗਿਆ ਭਰਾ ਦਾ ਆਪਣੇ ਦਾ, ਤੇ ਐਨ ਪੂਰਾ ਤਿਆਰ ਕੀਤਾ ਟਰੈਕਟਰ, ਪਾਤਾ ਵੇਟ ਵੂਟ ਐਨ ਚੰਗੀ ਤਰ੍ਹਾਂ, ਤੇ ਇੱਕ ਆਪਣਾ 911 ਖੜਾ ਉਹਦੇ ਮੂਹਰੇ। ਕਰੋ ਤਾਂ ਚੈੱਕ ਐ 911 ਨੂੰ, ਪੁਰਾਣੇ ਖੰਡ। ਲੈ ਤਾਂ ਮੂਹਰੇ ਦੇਤਾ, ਵੇਟ ਵੇਟ ਢੰਗ ਤੇ ਟਰੈਕਟਰ ਦੇ ਮੂਹਰੇ। ਅਗਲੇ ਵਾਰ ਵੀ ਮੇਲੇ ਤੇ ਨੂਰਮਹਿਲ ਟਰੈਕਟਰ ਤੇ ਆਏ, ਬਹੁਤ ਸੋਹਣਾ ਟਰੈਕਟਰ ਚੱਲਿਆ ਸੀਗਾ ਇਹ। ਤੇ ਚਲੋ ਆਪਾਂ ਹੋਰ ਵੀ ਤੁਹਾਨੂੰ ਟਰੈਕਟਰ ਦਿਖਾਲਦੇ ਹਾਂ। ਬਹੁਤ ਤਰ੍ਹਾਂ ਦੇ ਟਰੈਕਟਰ ਇੱਥੇ ਆਪਣੇ ਆਏ ਭਰਾਵਾਂ ਦੇ। ਦੇਖੋ, ਕਰੋ ਚੈੱਕ। ਮੂਹਰੇ ਹਾਲੈਂਡ ਦਾ ਇੰਜਣ ਲੱਗਾ ਜੀ, ਪਿੱਛੇ ਲੱਗਾ ਫਾਰਮ ਟਰੈਕ 3600 ਦਾ ਹੀ ਪਹਿਲਾਂ ਹੀ ਲੱਗਾ ਹਿੱਸਾ, 3600 ਫੋਰਡ ਦਾ ਹਿੱਸਾ ਲੱਗਾ ਤੇ ਮੂਹਰੇ ਹਾਲੈਂਡ ਦਾ ਇੰਜਣ ਲੱਗਾ। ਤੇ ਇਹ ਵੀ ਮੁੰਡਿਆਂ ਨੇ ਤਿਆਰ ਕਰਾ, ਬਹੁਤ ਸੋਹਣਾ ਟਰੈਕਟਰ ਤਿਆਰ ਕੀਤਾ। ਬਾਕੀ ਬਹੁਤ ਵਧੀਆ ਟਰੈਕਟਰ ਆ ਸਾਰੇ, ਜਿੰਨੇ ਵੀ ਭਰਾਵਾਂ ਦੇ ਟਰੈਕਟਰ ਆਏ ਆ। ਇਹ ਕਿਹੜੇ ਭਾਈ ਆ?
ਇਹ ਡਾਇਮੰਡ ਗਰੁੱਪ ਵਾਲੇ।
ਇਹ ਡਾਇਮੰਡ ਗਰੁੱਪ ਵਾਲੇ ਵੀਰ ਆਪਣੇ ਪਹੁੰਚੇ ਆ ਜੀ। ਤੇ ਅੱਜ ਫਿਰ ਨੂਰਮਹਿਲ ਦੀ ਧਰਤੀ ਤੇ ਪੈਣਗੇ ਪਟਾਕੇ, ਠੀਕ ਹੈ ਜੀ। ਤੇ ਮੇਲਾ ਚਿਰਾਂ ਬਾਅਦ ਹੀ ਆਉਂਦਾ ਆਪਣੇ ਏਰੀਆ ਵਿੱਚ ਨਾ।
ਹਾਂ, ਚਿਰ ਬਾਅਦ ਹੀ ਆਇਆ।
ਮੇਲਾ ਸਾਡੇ ਚਿਰਾਂ ਬਾਅਦ ਹੀ ਆਉਂਦਾ, ਤਾਂ ਸਾਰੇ ਮੁੰਡੇ ਭਰਾ ਆਪਣੇ ਟਰੈਕਟਰ ਲੈ ਕੇ ਪਹੁੰਚੇ ਆ ਸਾਰੇ ਜਿੰਨੇ ਵੀ ਹੈਗੇ ਆ। ਤੇ ਐਨ ਓਕੇ ਰਿਪੋਰਟਾਂ ਤੇ ਲੱਗੇ ਆ ਭਰਾ ਆਪਣੇ ਵੇਟ ਵੂਟ ਪਾਉਣ ਟਰੈਕਟਰਾਂ ਨੂੰ। ਤੇ ਬਾਕੀ ਮੈਦਾਨ ਦੇ ਵਿੱਚ ਚੱਲਦੇ ਆ, ਉੱਥੇ ਮੇਲੇ ਵਿੱਚ ਦੇਖਦੇ ਆ ਹੋਰ ਟਰੈਕਟਰ ਕਿਹੜੇ ਆਏ ਆਲੇ ਦੁਆਲੇ, ਤੁਹਾਨੂੰ ਸਾਰੇ ਟਰੈਕਟਰ ਦਿਖਾਲਦੇ ਆ ਆਪਾਂ। ਕਿਉਂ ਸੁੱਖਿਆ?
ਓਕੇ, ਓਕੇ ਬਈ, ਆ ਜਾਓ, ਮੂਹਰੇ ਚੱਲਦੇ ਆ ਮੇਲੇ ਵਿੱਚ ਜਾ ਕੇ।
ਚੱਲਦੇ ਪਟਾਕੇ।
ਆ ਪੈਂਦੇ ਪਟਾਕੇ ਮੇਰੇ ਮਿੱਤਰੋ।
ਹੋ ਗਿਆ ਸ਼ੁਰੂ। ਆ ਮਾਰ ਦਿਓ ਤਾੜੀਆਂ, ਅਸਮਾਨ ਤੱਕ ਗੂੰਜਾਂ ਸੁਣਦੀਆਂ ਨੇ।
ਆ ਨੂਰਮਹਿਲ ਦੇ ਵਿੱਚ ਠਾ ਠਾ ਹੁੰਦੀ ਆ।
ਲਓ ਲੱਗਦਾ ਪਤਾ ਵੀ ਢੇਹੇ ਵਾਲੇ ਦਾ ਚੱਲਦਾ, ਲੋਕ ਕੋਠਿਆਂ ਤੇ ਚੜ੍ਹ ਕੇ ਦੇਖਦੇ ਹੋਣ ਵੀ ਅੱਜ ਨੂਰਮਹਿਲ ਤੋਂ ਜਹਾਜ਼ ਉੱਡਣ ਲੱਗਾ ਲੱਗਦਾ।
ਉਹ ਕਹਿੰਦੇ ਕੋਠੀਆਂ ਦੀਆਂ ਕੰਧਾਂ ਕਬਾਤੀਆਂ ਢੇਹੇ ਵਾਲੇ ਨੇ ਕੰਧਾਂ।
ਜਿਵੇਂ ਡੀਜੇ ਲਾਇਆ ਹੁੰਦਾ ਤੇ ਦਨਾਲੀਆਂ ਚੱਲਦੀਆਂ ਹੁੰਦੀਆਂ।
ਆਹ ਤਾੜੀਆਂ ਮਾਰ ਦਿਓ, ਆ ਗਿਆ ਲਾਗੇ ਪਹਿਲਾ ਚੱਕਰ। ਆਹ ਢੇਹੇ ਵਾਲੇ ਸੁੱਖੇ ਦਾ ਟਰੈਕਟਰ ਛਾਲਾਂ ਮਾਰਦਾ
ਲੈ ਵੀ ਇੱਕ ਵਾਰੀ ਤਾੜੀ, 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 ਢੇਹੇ ਵਾਲਾ, ਢੇਹੇ ਵਾਲਾ ਪਹਿਲਾ ਚੱਕਰ ਕੰਪਲੀਟ ਕਰ ਗਿਆ। ਲਓ ਸੁੱਖਾ, ਸੁੱਖਾ ਕਹਿੰਦੀ ਆ ਦੁਨੀਆ, ਕਹਿੰਦੀ ਆ। ਆਓ ਬੱਲੇ, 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 ਬੱਲੇ। ਐਨ ਜਾਨ ਕੱਢੀ ਪਈ ਆ ਮੇਰੇ ਮਿੱਤਰੋ, ਜਾਨ ਕੱਢੀ ਪਈ ਆ ਟਰੈਕਟਰ ਦੀ ਸੁੱਖੇ ਨੇ। ਬਾਈ ਮੋੜਾਂ ਤੋਂ ਬਚ ਕੇ ਖੜੋ। ਆਓ ਸੁੱਖੇ ਦਾ ਦੂਜਾ ਚੱਕਰ ਕਰਮਦੀਪ ਜੀ।
ਓ ਸੁੱਖੇ ਦਾ ਕੰਨ ਸਾਰਿਆਂ ਨੂੰ ਚੱਕਰ ਦੇ ਵਿੱਚ ਪਾਇਆ। ਦੇਖ ਮੱਖਣਾ, ਸਾਰੀ ਦੁਨੀਆ ਨਾਲ ਭੱਜ ਰਹੀ ਹੈ। ਪਤਾ ਲੱਗਦਾ ਵੀ ਟਰੈਕਟਰ ਚੱਲਦਾ, ਨਾਲ ਨਾਲ ਵਾਰਮ ਅਪ ਹੋ ਰਹੇ ਸਾਡੇ ਭਰਾ। ਇਹ ਆ ਕਹਿੰਦੇ ਬਲਦੇਵ ਸਿੰਘ ਐਂਡ ਕੰਪਨੀ ਵਾਲਿਆਂ ਦੀ। ਆਹ ਸਾਹਮਣੇ ਟਰੈਕਟਰ ਬਿਲਕੁਲ ਪਾਲਿਆਂ ਦੇ ਲਾਗੇ ਆ ਗਿਆ। ਪ੍ਰਧਾਨ ਜੀ, ਘੜੀ ਤੇ ਐਨ ਅੰਗੂਠਾ ਟਿਕਾ ਕੇ ਰੱਖਿਓ। ਮਾਲਕ ਦੀ
ਟਾਈਮ ਦੱਸਿਆ ਜਾਵੇ।
ਟਾਈਮ ਦੱਸਿਆ ਜਾਵੇ ਪ੍ਰਧਾਨ ਜੀ, ਸਾਨੂੰ ਦੱਸੋ।
ਚੰਗਾ ਭਲਾ ਆਸਮਾਨ ਸਾਫ਼ ਸੀ, ਬੱਦਲ ਹੀ ਬੱਦਲ ਛਾ ਗਏ। ਲੋਕੀ ਕਹਿੰਦੇ ਬੱਦਲ ਆ ਗਏ, ਮੈਂ ਕਹਿੰਦਾ ਧੂੰਆਂ ਆ ਗਿਆ। ਖਾਲਸਾ, ਉਹ ਵੀ
ਲਓ ਜੀ, ਆਪਣੇ ਨੂਰਮਹਿਲ ਵਿੱਚ ਆ ਵੀ ਟਰੈਕਟਰ ਆਏ ਆ ਤਵੀਆਂ ਮੁਕਾਬਲੇ ਵਿੱਚ ਸੰਧੂ ਭਾਈ ਦੇ।
ਉਹ ਵੀ ਪਹੁੰਚ ਚੁੱਕੇ ਆ, ਤਹਿ ਦਿਲ ਤੋਂ ਧੰਨਵਾਦ ਹੈ। ਔਰ ਸਾਡੇ ਬਹੁਤ ਹੀ ਸਤਿਕਾਰਯੋਗ
ਹਾਂਜੀ, ਸਾਡੇ ਦਰਮਿਆਨ ਖੀਰ ਭਾਜੀ ਪਹੁੰਚੇ ਆ, ਬਹੁਤ ਵੱਡਾ ਧੰਨਵਾਦ।
ਔਰ ਸਰਦਾਰ ਮਨਜੀਤ ਸਿੰਘ ਜੀ ਕੰਦੋਲਾ, ਸਾਡੇ ਉੱਘੇ ਲੋਕ ਆਗੂ, ਲੀਡਰ ਸਾਹਿਬਾਨ, ਉਹ ਵੀ ਪਹੁੰਚ ਚੁੱਕੇ ਆ। ਉਧਰ ਪੁਲਿਸ ਸਾਹਿਬ ਖੜੇ ਆ ਸਾਹਮਣੇ ਖੜੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਹੈ। ਸਾਡੇ ਪੁਲਿਸ ਸਾਹਿਬ ਬੱਲੇ ਬੱਲੇ ਹੋ ਗਏ। ਅੰਤਰਜਾਤੀ ਪਰਿਵਾਰ ਨੇ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹੈ। ਸਾਡੇ ਪੁਲਿਸ ਸਾਹਿਬ ਪੂਰਾ ਆਨੰਦ ਲੈਂਦੇ ਹੋਏ ਟਰੈਕਟਰ ਤਵੀਆਂ ਦੇ ਇਹਨਾਂ ਮੁਕਾਬਲਿਆਂ ਦਾ।
7810 ਫੋਰਡ।
ਸਾਡਾ ਆਪਣਾ ਸ਼ਹਿਰ ਦੀ ਆਨ ਬਾਨ ਸ਼ਾਨ।
ਵਾਹ ਬਈ ਵਾਹ। ਕਰੋ ਚੈੱਕ ਬਈ, ਟਰੈਕਟਰ ਆ ਕਿਹੜਾ, ਕਿਹੜੀ ਕੰਪਨੀ ਦਾ, ਲੇਲੈਂਡ ਦਾ।
ਲਓ, ਬਹੁਤ ਵੱਡਾ ਧੰਨਵਾਦ ਹੈ। ਸਾਡੇ ਸਤਿਕਾਰ ਦੇ ਯੋਗ ਖੀਰ ਭਾਜੀ ਉੱਪਲ ਸਾਹਿਬ ਪੁੱਜੇ ਆ, ਬਹੁਤ ਬਹੁਤ ਜੀ ਆਇਆਂ ਨੂੰ। ਵੱਡਾ ਦੰਗਲ ਹਰ ਸਾਲ ਕਰਾਉਂਦੇ ਆ। ਮੈਂ ਇੱਥੇ ਪਹੁੰਚਣ ਦੇ ਵੀਰਾਂ ਨੂੰ ਆਖਦਾ ਬਾਈ, ਟਰੈਕ ਜਿਹੜਾ ਉਹ ਕਲੀਅਰ ਹੋ ਰਿਹਾ।
ਸਰਦਾਰ।
ਪਰਮਜੀਤ ਸਿੰਘ ਜੀ ਰਾਮੇਵਾਲ, ਪਰਮਜੀਤ ਸਿੰਘ ਜੀ ਜੱਸੜ, ਪਿੰਡ ਰਾਮੇਵਾਲ, ਉਹ ਵੀ ਪਹੁੰਚ ਗਏ। ਉਹਨਾਂ ਦਾ ਸਰਦਾਰ ਅਜੀਤ ਸਿੰਘ ਜੀ ਸਤਮਸਾਰ, ਉੱਘੇ ਲੋਕ ਆਗੂ।
ਆਪਣੇ ਭਰਾ ਪਹੁੰਚੇ ਤੀਰਥੀ ਹੁਣੀ।
ਪਹੁੰਚ ਚੁੱਕੇ ਆ। ਔਰ ਸ੍ਰੀ ਮੋਹਨ ਲਾਲ ਜੀ, ਸਾਬਕਾ ਸਰਪੰਚ ਆ ਤੇ
ਲਓ ਕਹਿੰਦੇ ਝੰਡੀ ਦੇ ਦਿੱਤੀ ਗਈ ਆ ਤੇ ਟਾਈਮ ਲੱਗ ਚੁੱਕਾ ਕਰਨ ਦੀ ਵੀ, ਆ ਜਾਓ ਉੱਥੇ ਹੀ।
ਲਓ ਸਾਹਮਣੇ, ਟਾਈਮ ਕਾਹਦਾ ਲੱਗਿਆ, ਟਾਈਮ ਚੱਲ ਪਿਆ। ਲਓ ਸਾਹਮਣੇ ਦੇਖਾਂਗੇ, ਦੋ ਗੇੜੇ ਹੋਣਗੇ ਤੇ ਪਹਿਲੇ ਦੇ ਵਿੱਚ ਚਿੱਟੇ ਜਿਹੀ ਹਵਾ ਆਓ ਸਤਲੁਜ ਦੇ ਦਰਿਆ ਤੱਕ ਪੁੱਜ ਗਈ ਹੈ। ਲਓ ਸਾਹਮਣੇ ਦੇਖਾਂਗੇ, ਟਰੈਕਟਰ ਰੁਕਿਆ। ਇੱਕ ਮੌਕਾ ਹੋਰ ਹੈ, ਜਲਦੀ ਨਾਲ ਤਿਆਰੀ ਕਰ ਲਿਓ ਮੇਰੇ ਵੀਰ। ਅਗਲਾ ਟਰੈਕਟਰ ਲਿਆਓ ਜੀ ਵਿੱਚ। ਤੱਕ ਕੈਨੇਡਾ ਤੱਕ ਵੀਜ਼ਾ ਬਾਈ ਰੋਡ ਲੱਗਾ ਇੱਧਰ ਸਹਿਮ।
ਪਾਣੀ ਕੱਢਤਾ, ਲਿਫ ਗਏ ਟਾਇਰ ਐਨ ਟਰੈਕਟਰ ਦੇ ਚੰਗੀ ਤਰ੍ਹਾਂ ਤੇ ਪਟਾਕੇ ਪਾਉਣ ਨੂੰ ਤਿਆਰ ਆ ਟਰੈਕਟਰ ਇਸ ਟਾਈਮ ਇਹ। ਤੇ ਇਹਦੀ ਵਾਰੀ ਆ ਰਹੀ ਟਰੈਕਟਰ ਦੀ, ਹੁੱਡਾ ਵਾਲਿਆਂ ਦਾ।
ਅੱਜ ਇਸ
ਬੰਦ ਕਰ ਲਾ 2 ਮਿੰਟ ਵੀਡੀਓ।
ਭਾਈ, ਇਸ ਤੋਂ ਅਗਲਾ ਟਰੈਕਟਰ ਜਿਹੜਾ ਉਹ ਵੀ ਤਿਆਰ ਕਰ ਲਓ, ਬੜੀ ਮਿਹਰਬਾਨੀ ਹੋਵੇਗੀ। ਲਓ, ਇਹਦਾ ਤੋਰਾ ਵੱਖਰਾ, ਹਟ ਜਾਓ।
ਇਹ ਆ ਜੀ ਹੁੱਡਾ 6055 ਤੇ ਹਾਲੈਂਡ 7500 ਦਾ ਇੰਜਣ ਠੋਕਿਆ ਵਿੱਚ ਇਹ ਟਰੈਕਟਰ ਦੇ। ਬੜਾ ਹੀ ਜ਼ਬਰਦਸਤ ਟਰੈਕਟਰ ਹੈ ਇਹ ਹਰਿਆਣੇ ਵਾਲਿਆਂ ਦਾ।
ਭਰਾ ਤੇ ਸੈਮ ਪੰਡੋਰੀ ਦਾ ਦਿਲੋਂ ਧੰਨਵਾਦ ਹੈ ਜਿਹੜੇ ਅੱਜ ਦੇ ਇਸ ਖੇਡ ਮੇਲੇ 'ਚ ਪਹੁੰਚੇ ਆ। ਬਹੁਤ ਬਹੁਤ। ਟਰੈਕਟਰ ਕੈਂਸਲ ਹੋ ਗਿਆ, ਦੋ ਵਾਰ ਮੌਕਾ ਜਿਹੜਾ ਪ੍ਰਬੰਧਕਾਂ ਨੇ ਦਿੱਤਾ। ਆਹ ਦੂਸਰਾ ਟਰੈਕਟਰ 6055 ਜਹਾਜ਼ ਦੀ ਤਿਆਰੀ ਹੈ। ਇਧਰ ਸਾਹਮਣੇ ਦੇਖਾਂਗੇ ਬਲਦੇਵ ਸਿੰਘ ਐਂਡ ਕੰਪਨੀ ਵਾਲੇ, ਨੂਰਮਹਿਲ ਵਾਲੇ, ਜਿਹੜੇ ਟਰਾਲੀਆਂ ਬਣਾਉਣ ਦੇ ਮਸ਼ੀਨਾਂ ਦੇ ਵਿੱਚ ਜ਼ਿੰਮੇਵਾਰੀ। ਜੇ ਮਾਲਕ ਸਾਥ ਦੇ ਤੇ ਕੁਝ ਨਾ ਕੁਝ ਕਰੂਗਾ ਜ਼ਰੂਰ।
ਆਹ ਧਰਤੀ ਚੋਂ ਪਾਣੀ ਕੱਢਣ ਵਾਲੀ ਗੱਲ ਹੋਈ ਪਈ ਐ। ਐ ਨਾ ਕਹਿੰਦੇ ਨੂਰਮਹਿਲ ਦੇ ਵਿੱਚ ਧੂੰਏਂ ਦੀ ਛਾਂ ਹੋ ਗਈ ਐ, ਧੂੰਏਂ ਦੀ ਛਾਂ ਹੋ ਗਈ ਐ। ਲੋ ਛਾਲਾਂ ਮਾਰਦਾ ਜਾਂਦਾ। ਐ ਨਾ ਕਹਿੰਦੇ ਨੂਰਮਹਿਲ ਦੇ ਵਿੱਚ ਆਵਾਜ਼ ਨੂਰਮਹਿਲ ਦੇ ਪਰਲੇ ਪਾਸੇ ਜਾਂਦੀ ਆ ਵੀ ਕੋਈ ਸ਼ੈ ਨੂਰਮਹਿਲ ਦੀ ਧਰਤੀ।
ਪਲੇਟਾਂ ਟੰਗੀਆਂ ਨੇ ਸਾਰੀਆਂ।
ਬੜਕ ਸੁਣ ਕੇ ਹੀ ਐ ਨਾ ਕੰਬ ਜੂ ਮੇਰੇ ਮਿੱਤਰੋ, ਬੜਕ ਸੁਣ ਕੇ ਕੰਬ ਜੂ। ਇਹ ਸੁੱਖੇ ਢੇਹੇ ਵਾਲਾ ਮਸ਼ਹੂਰ ਕਰਤਾ। ਆ ਲੋਹੇ ਨੇ ਉਸਤਾਦਾਂ ਜੀ ਨੂੰ ਲੋਹਾ ਫਿੱਟ ਬਹਿ ਗਿਆ, ਸਮਝ ਲਓ ਦੁਨੀਆ ਤੇ ਜੈ ਜੈਕਾਰ ਹੋ ਗਈ। ਢੇਹਾ ਪਿੰਡ ਮਸ਼ਹੂਰ ਕਰਤਾ ਸੁੱਖੇ ਨੇ, ਢੇਹਾ ਪਿੰਡ ਮਸ਼ਹੂਰ ਕਰਤਾ। ਆਹ ਟਰੈਕਟਰ ਦੇ ਚੱਕਰ ਵੇਖਣ ਵਾਲੇ ਆ ਇਹ। ਹਾਏ ਮੇਰੀ ਜਾਨ, ਖਿੱਲਰ ਗਈ ਭਾਨ।
ਖਿੱਲਰ ਗਈ ਭਾਨ। ਉਧਰ ਪੈ ਗਏ ਪਟਾਕੇ ਲਈ।
ਕੋਈ ਗੱਲ ਨਹੀਂ ਮੇਰੇ
ਰੱਬ ਖੈਰ।
ਕਰੇ, ਪਰ ਇਹ ਰੋਜ਼ ਦੇ ਤਜਰਬੇਕਾਰ ਹੈ।
ਟਰਬੋ ਹੈ, ਟਰਬੋ ਦਾ।
ਦਿੱਤੀ ਜਾਊਗੀ ਤੇ ਕਹਿੰਦੇ ਧੂੰਆਂ ਅਸਮਾਨ ਨੂੰ ਛੋਹੂਗਾ। ਲਓ, ਆਓ ਸਾਹਮਣੇ ਆ, ਕਰਿਓ ਉਸਤਾਦ ਜੀ ਗੱਲ।
ਲਓ ਸਾਹਮਣੇ ਕਹਿੰਦੇ ਟਰੈਕਟਰ ਦੀ ਸ਼ੁਰੂਆਤ। ਆਓ ਸਾਹਮਣੇ ਕਹਿੰਦੇ 1-2 ਸੈਕਿੰਡ ਜਿਹੜਾ ਮੌਕੇ ਤੇ ਖਾ ਗਿਆ, ਗੱਲ ਵੱਖਰੀ। ਉਹ ਟਰੈਕਟਰ ਤੁਰ ਪਿਆ ਮੰਜ਼ਲ ਵੱਲ ਨੂੰ। ਲਓ ਸਾਹਮਣੇ ਦੇਖਾਂਗੇ ਕੇਸਰੀ ਰੰਗ ਦੇ ਦੋ ਝੰਡੇ ਹਵਾ ਦੇ ਨਾਲ ਹਿਲਦੇ ਆ। ਅੱਜ ਨੂਰਮਹਿਲ ਦਾ ਖੇਡ ਮੇਲਾ ਚੱਲਦਾ ਹੈ। ਦੁਨੀਆ ਦੂਰ ਦੁਰੇਡੇ ਤੋਂ ਪੁੱਜੀ ਰੰਗਲੇ ਪੰਜਾਬ ਦੀ ਸਰਦਾਰੀਆਂ ਦੇ ਵਿੱਚੋਂ, ਰੰਗ ਬਰੰਗੀਆਂ ਪੁਸ਼ਾਕਾਂ ਦੇ ਵਿੱਚ। ਇਹਨਾਂ ਸਾਰੇ ਮਿੱਤਰਾਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਦੇ ਇਸ ਖੇਡ ਮੇਲੇ ਨੂੰ ਵੱਡਾ ਯੋਗਦਾਨ ਦਿੱਤਾ।
ਵਾਹ, ਜੇ ਮੰਜ਼ਿਲ ਨੂੰ ਪਾਉਣਾ ਹੋਵੇ ਤੇ ਕਦਮ ਅਗੇਰੇ ਧਰੀਏ ਹੂ।
ਦੁਨੀਆ ਚੱਕਰਾਂ 'ਚ ਪਾਊ ਜਾਂ ਨਹੀਂ? ਲਓ ਧੂੰਆਂ ਛੱਡੀ ਜਾਂਦਾ। ਬੱਚਾ ਮਾਰ ਮਹਿਕਮਾ ਨੂਰਮਹਿਲ ਦੇ ਵਿੱਚ ਲਾਈਟਾਂ ਨਜ਼ਰ ਆਉਂਦੀਆਂ। ਜਦੋਂ ਹਨੇਰਾ ਹੋ ਗਿਆ, ਭੱਠੇ ਵਾਂਗੂ ਚਿਮਨੀਆਂ ਮੰਗਦੀਆਂ। ਲਓ ਪਹਿਲਾ ਗੇੜਾ, ਤਾੜੀਆਂ, ਤਾੜੀਆਂ, ਤਾੜੀਆਂ।
ਚੱਕਰ ਆ, ਚੱਕਰ ਆ, ਚੱਕਰ ਆ।
ਆਓ
ਕਲੀ ਵਾਲਾ ਵੀਰ ਕਿੱਥੇ ਆ? ਕਲੀ ਵਾਲਾ ਵੀਰ ਕਿੱਥੇ ਆ ਬਈ? ਕਲੀ ਵਾਲਾ ਵੀਰ ਕਿੱਥੇ?
ਉਹ ਬਾਈ, ਟਰੈਕਟਰ ਦੇ ਨਾਲ ਨਾ ਭੱਜਿਆ ਕਰੋ ਬੱਚੇ, ਬੜੀ ਮਿਹਰਬਾਨੀ ਹੋਵੇਗੀ। ਉਹ ਲਾਟਾਂ, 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 ਲਾਟਾਂ ਨਿਕਲ ਗਈਆਂ। ਲਓ ਲਾਟਾਂ ਨਿਕਲ ਗਈਆਂ, ਲਓ ਲਾਟਾਂ ਨਿਕਲ ਗਈਆਂ। ਏ ਅੱਗੇ ਪਾਸੇ। ਪਿੱਛੇ ਹੋ ਜਾਓ। ਦੂਜਾ ਚੱਕਰ, ਦੂਜਾ ਚੱਕਰ, ਦੂਜਾ ਚੱਕਰ।
ਉਧਰ ਵਰਿੰਦਰ ਸੇਖੜੀ ਸਾਹਿਬ, ਉਹ ਵੀ ਪਹੁੰਚ ਚੁੱਕੇ।
ਉਹ ਨੂਰਮਹਿਲ ਵਾਲਿਓ, ਆਉਂਦਾ ਸਵਾਦ, ਤਾੜੀ ਮਾਰ ਕੇ ਦੱਸਿਓ।
ਲਓ ਬਈ, ਇਹ ਦੂਜਾ ਟਰੈਕਟਰ ਜਿਹੜਾ ਪਾਰ ਲੱਗਾ, ਮੰਜ਼ਿਲ ਨੂੰ ਪਾਰ ਕੀਤਾ ਦੂਜੇ।
ਉਸਤਾਦਾ, ਉਹ ਗੱਲ ਹੋਈ ਪਈ ਆ, ਘੜਿਆ ਚੜ੍ਹਾ ਤੋਂ ਮੈਨੂੰ ਲਾ ਦੇ ਪਾਰ ਵੇ।
ਮਸੀਂ ਕਿਤੇ ਘੜਾ ਤੇ ਰਾਹ 'ਚ ਹੀ ਫਸਿਆ ਪਿਆ ਸੀ, ਕੱਢ ਕੇ ਲਿਆਂਦਾ।
ਇੱਕ ਵਾਰੀ ਤਾੜੀ ਮਾਰ ਦਿਓ ਜਰਾ ਖਿੱਚ ਕੇ।
ਜਦੋਂ ਮੱਖਣ ਭਾਜੀ ਅਸੀਂ ਕਹਿ ਦਈਏ ਥੋੜ੍ਹਾ ਜਿਹਾ ਪਿੱਛੇ ਹੋ ਜਾਓ, ਉਦੋਂ ਹੁੰਦਾ ਨਹੀਂ। ਜਦੋਂ ਟਰੈਕਟਰ ਛਿੱਕ ਜਿਹੀ ਮਾਰਦਾ, ਸਾਰੇ 12-13 ਫੁੱਟ ਪਿੱਛੇ ਹੋ ਜਾਂਦੇ ਆ।
ਹਾਂ, ਬੜਕ ਤੇ ਪਿਛਾਂਹ ਨੂੰ ਜਾਂਦੇ ਆ, ਬੜਕ ਤੇ ਪਿਛਾਂਹ ਨੂੰ ਜਾਂਦੇ ਆ।
ਓਦਾਂ ਨਹੀਂ ਕੋਈ ਪਿੱਛੇ ਨੂੰ ਜਾਂਦਾ, ਉਹ ਜਦੋਂ ਝੰਡੀ ਵਾਲੇ ਵੀ ਥੋੜ੍ਹਾ ਥੋੜ੍ਹਾ ਪਿੱਛੇ ਹਟ ਜਾਂਦੇ ਆ ਬਈ ਆਹ ਕੀ ਹੋ ਗਿਆ ਵੀ ਐਨ ਪੂਰੀ ਤਰ੍ਹਾਂ ਪਟਾਕੇ ਪੈਂਦੇ ਨੇ।
ਪਿਛਾਂਹ ਹੀ ਨਹੀਂ ਹਟਦੇ, ਧੜਕਣਾਂ ਵੀ ਤੇਜ਼ ਕਰ ਦਿੰਦਾ।
ਇੱਧਰ ਪਿੰਦਾ ਬਾਧਾਂ ਵਾਲਾ ਪੁੱਜਿਆ, ਕਹਿੰਦੇ ਕਹਿ ਵਾਹਿਗੁਰੂ।
ਕੌਣ ਬੋਲਦੇ, ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ। ਲਓ ਸਾਨੇ ਪੰਜਾਬ ਟ੍ਰੇਨ ਵਾਂਗੂ ਖੜਾਕ ਕਰਦਾ ਹੁੰਦਾ, ਸਾਨੇ ਪੰਜਾਬ ਟ੍ਰੇਨ ਵਾਂਗੂ ਖੜਾਕ ਕਰਦਾ ਹੁੰਦਾ।
ਤਾੜੀਆਂ ਮਾਰ ਦਿਓ, ਟਰੈਕਟਰ ਦੀ ਕਹਿੰਦੇ ਵੱਡੀ ਸ਼ੁਰੂਆਤ ਹੈ। ਦੁਨੀਆ ਦੇ ਨਾਮੀ ਟਰੈਕਟਰਾਂ ਦੇ ਵਿੱਚ ਨਾਮ ਆਉਂਦਾ ਹੈ। ਆਹ ਹੋ ਗਈ।
ਧੰਨਵਾਦ ਕੀਤਾ ਜਾ ਰਿਹਾ ਸਾਡੇ ਅਮਨਦੀਪ ਮੁਸਤਫਰ, ਜਿਹੜਾ ਭਰਾਵਾਂ ਦੀ ਗੋਲਡ ਕਹਿੰਦੇ 74 ਬੰਕਰ ਕਰਾਕ ਮਹਿਕਮੇ ਦਾ ਨਾਮ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਰਿਹਾ। ਕਮਲ ਤਲਵਣ ਵਾਲਾ, ਸੁੱਖਾ ਜੰਡਿਆਲੇ ਵਾਲਾ ਪੁੱਜੇ ਨਾ ਭਰਾ।
ਜੀ ਉਹ ਬੱਦਲ ਬਣ ਗਿਆ, ਉਹ ਕਹਿੰਦੇ ਦੁਨੀਆ ਕੋਠੇ ਤੇ ਚਾੜ੍ਹਦੀ ਆ।
ਉਹ ਸੋਢੀ ਉਹ ਸੋਢੀ, ਤੈਨੂੰ ਕਿਹਾ ਸੀ ਬਾਹਲੇ ਲਲਕਾਰੇ ਨਾ ਮਾਰਿਆ ਕਰ ਸਾਰਾ।
ਜੰਡਿਆਲੇ ਵਾਲਿਆਂ ਨੇ। ਸੰਧੂ ਸਾਹਿਬ ਤੇ ਪ੍ਰਭਜੀਤ ਸਿੰਘ ਜੀ ਸੰਧੂ ਸਾਹਿਬ ਸਾਡੇ ਦਰਮਿਆਨ ਪੁੱਜੇ ਆ, ਮੈਂ ਦਿਲੋਂ ਧੰਨਵਾਦ ਕਰਦਾ। ਬਹੁਤ ਵੱਡਾ ਛਿੰਝ ਕਮੇਟੀ ਨੂੰ ਯੋਗਦਾਨ ਵੀ ਦਿੱਤਾ ਉਹਨਾਂ ਦਾ, ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ। ਲਓ 911 ਵਾਲਾ ਕਹਿੰਦੇ ਮਿਣਤੀ ਕਰਾ ਰਿਹਾ ਹੁੱਕ ਦੀ ਤੇ ਐਨ ਅੱਜ ਸਵਾਦ ਬੱਝੇ ਹੋਏ ਆ। ਖੱਟਾ ਖੜਕਦਾ ਕਿ ਸੂਰਜ ਮੁਕਾ ਕੇ।
ਹੋ ਸ਼ੂਕਦਾ ਜਾਊ।
ਬੱਲੇ ਬੱਲੇ ਹੋ ਗਈ, ਬੱਲੇ ਬੱਲੇ ਹੋ ਗਈ। ਇੱਧਰ ਮਿੱਤਰ ਪਿਆਰੇ ਬਹੁਤ ਸਾਰੇ।
ਲਓ ਜੀ, ਆਪਣੇ ਸੋਢੀ ਭਰਾ ਹੋਣੀਂ ਕੋਲ ਪਹੁੰਚ ਗਏ ਆ। ਇਹ ਵੀ ਮੇਲੇ ਆਨੰਦ ਮਾਣਨ ਆਏ ਆ। ਹੋਰ ਸੋਢੀ ਕਿੱਦਾਂ?
ਇਹ ਯਾਰ ਬਲੌਗ ਬਣਾਉਣਾ, ਬੈਟਰੀ ਫੁੱਲ ਰੱਖਿਆ ਕਰੋ।
ਉਹ ਬਸ ਡੱਡੇ ਹੀ ਆ ਬਸ।
ਤੈਨੂੰ
ਸਾਰੇ ਬੰਦ ਕੀਤੇ ਆ।
ਵੀਡੀਓ ਬਣਾ ਬਣਾ ਕੇ ਭੇਜੀ
ਹੋਰ ਤਾਂ ਠੀਕ ਠਾਕ ਆ। ਤੇ ਭਰਾ ਆਪਣੇ ਪਹੁੰਚੇ ਆ ਬੁਰਜ ਤੋਂ, ਇਹ ਵੀ ਮੁਕਾਬਲਾ ਦੇਖਣ ਆਏ ਆ ਨੂਰਮਹਿਲ। ਤੇ ਆਨੰਦ ਮਾਣਦੇ ਆ ਸਾਰੇ ਜਣੇ, ਪਟਾਕੇ ਪੈਂਦੇ ਟਰੈਕਟਰਾਂ ਦੇ।
ਲੱਖੇ ਦਾ ਚਾਚਾ।
ਧਿਆਨ ਦੇ ਨਾਲ ਬੈਠਿਓ।
ਰਹੀ ਬਚ ਕੇ ਮੋੜ ਤੋਂ, ਰਹੀ ਬਚ ਕੇ ਮੋੜ ਤੋਂ।
ਆਓ ਮਿੱਤਰਾਂ ਦਾ ਜਾਂਦਾ ਇਹ ਟਰੱਕ ਨਹੀਂ, ਰਹੀ ਬਚ ਕੇ ਮੋੜ ਤੋਂ।
ਮੋੜ ਤੋਂ। ਬਾਈ ਜੀ, ਤੁਸੀਂ ਪਿੱਛੇ ਰਹੋ, ਉਹ ਸਾਹ ਬੜਾ ਅੱਗੇ ਬਹੁਤ ਹੋਣਾ।
ਲੱਗਦਾ 2.5 ਕੁ ਮਿੰਟ ਹੋਏ ਆ, 2.5 ਕੁ ਮਿੰਟ, 2.5 ਕੁ ਮਿੰਟ। ਓ 2:50, 2:50, 2:50। ਉਹ ਕਰ ਗਿਆ ਕੰਮ, ਕਰ ਗਿਆ ਕੰਮ, ਖੁੱਟ ਪਾ ਗਿਆ ਖੁੱਟ।
ਪਹਿਲਾ ਟਰੈਕਟਰ ਜਿਹੜਾ ਪਟਾਕਾ ਮਾਰ ਕੇ ਤੁਰਿਆ ਸੀ। ਹੈਲੋ। ਰਾਹ 'ਚ ਪਟਾਕੇ ਪੈਂਦੇ ਆ, ਇਹ ਪਹਿਲਾ ਪਟਾਕਾ ਮਾਰ ਕੇ ਤੁਰਿਆ ਸੀ।
ਟਾਈਮ ਦੱਸ ਦਿਓ ਜੀ, ਟਾਈਮ।
ਟਾਈਮ ਜ਼ਰੂਰ ਦੱਸਾਂਗੇ ਬਈ। ਪਹਿਲਾਂ ਤਾੜੀਆਂ ਮਾਰੋ, ਫੇਰ ਟਾਈਮ ਦੱਸਦੇ ਆ। ਹਜੇ ਨਹੀਂ ਵੱਜੀਆਂ, ਜ਼ੋਰਦਾਰ ਤਾੜੀਆਂ ਮਾਰੋ। 2 ਮਿੰਟ 57 ਸੈਕਿੰਡ ਤੇ 78 ਪੁਆਇੰਟ।
ਬੇਨਤੀ ਆ ਦਸੂਹੇ ਵਾਲਿਆ, ਜਲਦੀ ਆ ਜਾ ਭੱਜ ਕੇ ਬਈ ਨੌਜਵਾਨਾਂ, ਪਾ ਲਾ ਤਵੀਆਂ। ਹੁੱਕ ਦੀ ਮਿਣਤੀ ਕਰਾ ਰਿਹਾ ਵੀਰ ਸਾਡਾ। ਲਓ ਆ ਵੀ ਟਰੈਕਟਰ ਕਹਿੰਦੇ ਆ ਨਾ ਸਿਰੇ ਦਾ ਟਰੈਕਟਰ ਆ। ਐ ਨਾ ਕਹਿੰਦੇ ਇਹਨੇ ਵੀ ਐ ਨਾ ਟਾਈਮ ਜਿਹੜਾ ਪਾਉਣਾ। ਲੈ ਆ ਵੀ ਭਰਾ ਛੇਤੀ ਟਰੈਕ ਦੇ ਅੰਦਰ, ਟਰੈਕ ਤਿਆਰ ਹੋ ਚੁੱਕਾ। ਮੈਂ ਦਿਲੋਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਅੱਜ ਕਹਿੰਦੇ ਮੇਲਾ ਜਗਾੜੂ ਟਰੈਕਟਰ 4 ਸਿਲੰਡਰ ਤੇ ਪਲੈਟੀਨਾ ਮੋਟਰ ਤੇ ਉਹਨਾਂ ਦਿੱਤੀ ਜਾਂਦੀ ਆ ਰੇਸ ਵੀ। ਆ ਗਿਆ, ਆ ਗਿਆ, ਆ ਗਿਆ।
ਇੱਥੇ ਕਲੀ ਪਾ ਦਿਓ ਜੀ, ਇੱਥੇ ਕਲੀ ਪਾ ਦਿਓ ਅੱਗੇ ਲਾਸਟ।
ਕਹਿੰਦੇ ਆ ਨਾ ਘੋੜੇ ਵਾਂਗੂ ਚੱਲਦਾ ਮੇਰੇ ਮਿੱਤਰੋ, ਖੁਰਕ ਖੋਲ ਕੇ।
ਮੁੜਕਣਾ ਵੀ ਪੰਜ ਕੇ ਮੋੜ ਤੋਂ ਜਿਹੜਾ ਪਿੱਛੇ ਪਿੱਛੇ ਆਟੋ ਵੀ ਖੜੇ ਨੇ ਮੇਰੇ ਵੀਰ, ਬਹੁਤ ਹੀ ਵਧੀਆ।
ਬੱਲੇ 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 ਬੱਲੇ, ਆਓ ਸਾਹਮਣੇ।
ਹੋ ਗਿਆ
ਬਾਬਾ।
ਲਾਲ ਪੀਲਾ ਹੋ ਗਿਆ, ਲਾਲ ਪੀਲਾ ਹੋ ਗਿਆ।
ਕਲੀ ਪਾ ਦਿਓ ਜੀ, ਕਲੀ ਕਲੀ ਪਾ ਦਿਓ, ਜਿੱਥੇ ਟਰੈਕਟਰ ਚੱਲਿਆ ਜੀ ਉੱਥੇ ਲੈ ਜਾਓ ਕਲੀ।
ਹੋ ਗਿਆ। ਓ ਲਾਲੋ ਲਾਲ ਹੋ ਗਿਆ, ਲਾਲੋ ਲਾਲ ਹੋ ਗਿਆ, ਲਾਲੋ ਲਾਲ ਹੋ ਗਿਆ। ਭਾਈ ਕਲੀ ਅਗਲੀ ਲਾਈਨ ਤੇ ਮਾਰੋ। ਮੈਂ ਰਿਕਾਰਡ ਪਾ ਦੋ।
ਉਹ ਤੁਸੀਂ ਆਏ ਹੋ ਕਿਹੜੇ ਚੱਕਰਾਂ ਦੇ, ਸਾਰੀ ਚੱਕਰਾਂ 'ਚ ਦੁਨੀਆ
ਉਹੀ
ਮੈਂ ਪਹਿਲਾਂ ਦੱਸਿਆ ਵੀ ਨੰਬਰਾਂ 'ਚ ਲੱਗਦਾ, ਤਾੜੀਆਂ ਮਾਰ ਦਿਓ।
ਬੱਲੇ ਬੱਲੇ ਬੱਲੇ।
ਉਹ ਪਹਿਲਾਂ ਤਾੜੀ ਮਾਰੋ, ਤਾੜੀ, ਫੇਰ ਟਾਈਮ ਦੱਸੀਏ। ਹਜੇ ਤਾੜੀ ਨਹੀਂ ਵੱਜੀ।
ਉਹ ਤਾੜੀਆਂ ਵਾਲਾ ਕੰਮ ਇਹਨੇ ਬਣਾਤਾ, ਸਾਡਾ ਫੋਰਡ ਨੇ ਬਣਾਤਾ।
ਉਹ 2 ਮਿੰਟ 47 ਸੈਕਿੰਡ, 59 ਪੁਆਇੰਟ। ਜਿਹੜੇ ਅੱਜ ਦੇ ਤਿੰਨ ਪ੍ਰਾਈਜ਼
ਹਲੇ ਤਾਂ ਯਾਰ ਮੈਦਾਨ ਚ ਆ, ਕੁਝ ਵੀ ਹੋ ਸਕਦਾ।
ਸ਼੍ਰੀ ਲਲਿਤ ਸ਼ੇਖੜੀ ਜੀ, ਪੁੱਤਰ ਸ਼੍ਰੀ ਪ੍ਰਮੋਦ ਕੁਮਾਰ ਸ਼ੇਖੜੀ ਸਾਹਿਬ ਉਹਨਾਂ ਦਾ, ਜਿਹੜੇ ਸਾਡੀ ਛਿੰਝ ਕਮੇਟੀ ਦੇ ਪ੍ਰਧਾਨ ਨੇ, ਇਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਪਲਾਟੀਨਾ ਮੋਟਰਸਾਈਕਲ ਤੇ ਮਾਰ ਦਿਓ ਜ਼ੋਰਦਾਰ। ਟਾਈਮ ਦੀ ਜਿਹੜੀ ਕਦਰ ਪੁੱਛਣੀ ਹੋਵੇ ਢੇਹੇ ਵਾਲੇ ਸੁੱਖੇ ਨੂੰ ਪੁੱਛ ਲਓ, ਜਿਹੜਾ ਲੜੀਵਾਰ ਨਾਲ ਦੀ ਨਾਲ ਟਰੈਕਟਰ ਲੈ ਕੇ ਵੜਦਾ ਜਾ ਰਿਹਾ। ਹਲਵਾਰਾ ਫੀਅਟ ਨੀਲਾ ਟਰੈਕਟਰ ਜਿਹੜਾ, ਉਹ ਮੇਰੇ ਭਰਾਵਾਂ ਨੂੰ ਬੇਨਤੀ ਹੈ ਵੀ ਜਲਦੀ ਨਾਲ ਤਿਆਰੀ ਕਰ ਲੈਣ। ਗੁਰੂ ਫੀਅਟ ਹਲਵਾਰੇ ਵਾਲੇ ਭਰਾਵਾਂ ਨੂੰ ਬੇਨਤੀ ਹੈ, ਤਿਆਰੀ ਕਰ ਲਓ। ਜਸਮੀਤ ਮਾਨ।
ਮੈਨੂੰ ਲੱਗਦਾ ਇਹ ਵਧੀਆ ਟਾਈਮ ਹੈ ਹੁਣ ਤੱਕ ਦਾ।
ਲਓ।
ਓ ਤਾੜੀ ਮਾਰ ਦਿਓ। ਲਓ ਤਾੜੀ ਮਾਰੋ, ਸੁੱਖਿਆ ਕਰ ਬੰਦ, ਘੋੜੇ ਨੂੰ ਦੱਸੀਏ ਟਾਈਮ।
ਲਓ
ਇੱਕ ਮਿੰਟ ਰੋਕ ਲਿਓ, ਇੱਕ ਮਿੰਟ ਰੋਕ ਲਿਓ, ਤਾੜੀਆਂ ਮਾਰੋ ਪਹਿਲਾਂ ਜ਼ੋਰਦਾਰ।
ਤਾੜੀਆਂ ਮਾਰੋ ਖਿੱਚ ਕੇ।
ਤੇ ਹੁਣ ਟਾਈਮ ਦੱਸੀਏ।
2 ਮਿੰਟ
38 ਸੈਕਿੰਡ। ਦੀ ਧਰਤੀ ਔਰ ਵੱਡੇ ਟਰੈਕਟਰ ਜਿਹੜੇ ਸਮੁੱਚੇ ਨਗਰ ਦੇ ਵਿੱਚ ਪੁੱਜਣੇ ਆ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪੁੱਜਣਾ। ਧੰਨ ਧੰਨ ਬਾਬਾ ਬਸੌਣ ਜੀ ਬੜੀ ਕਿਰਪਾ, ਰੂਪੋਵਾਲ ਦੀ ਧਰਤੀ ਦੇ ਵਿੱਚ ਵੱਡਾ ਖੇਡ ਮੇਲਾ ਹੋਣ ਜਾ ਰਿਹਾ 20 ਤਰੀਕ ਨੂੰ।
ਰੂਪੋਵਾਲ ਦੀ ਧਰਤੀ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਜਿੱਥੇ ਛਿੰਝ ਮੇਲਾ ਵੀ ਹੁੰਦਾ। ਦਿੱਤੀ ਗਈ ਆ ਤੇ ਟਾਈਮ, ਟਾਈਮ, ਟਾਈਮ। ਰੇਸ ਦੇ ਲਾ ਬਈ ਜਵਾਨਾ, ਬਾਅਦ ਚ, ਬਾਅਦ ਚ, ਬਾਅਦ ਚ, ਪਹਿਲਾਂ ਚੰਗੀ ਤਰ੍ਹਾਂ ਤਿਆਰੀ ਕਰ ਲਾ। ਲਓ, ਫਰਾਟੇ ਮਾਰਦਾ ਕਿ ਵੱਜਦਾ ਫਰਾਟਾ ਜਿਵੇਂ ਨੀਲੇ ਫੋਰਡ ਦਾ। ਹੋ ਗਿਆ, ਹੋ ਗਿਆ, ਹੋ ਗਿਆ ਉਸਤਾਦਾ।
ਜੇ ਮੱਖਣ ਜੀ, ਮੱਖਣ ਜੀ, ਜੇ ਚੱਲ ਗਿਆ ਨਾ ਤੇ ਅੰਗਲੀ ਇਹ ਵੀ ਇੱਥੇ ਹੀ ਰੱਖਿਓ। ਮੈਂ ਤੁਹਾਨੂੰ ਦੱਸਦਾ, ਇਹ ਵੀ ਟਰੈਕਟਰ ਨਾਮੀ ਹੈ।
ਇਹ ਵੀ ਕੋਈ ਨਾ ਕੋਈ ਇਤਿਹਾਸ।
ਉਹ ਪਿੱਛੇ ਬੱਲੇ ਬੱਲੇ। ਓ ਪਾਣੀ ਵਾਲਿਆ, ਵੇ ਸੁਰ ਦੇ ਮੁੰਡਿਆ, ਆਇਓ ਮੇਰੇ ਰੱਬਾ। ਚਾਕਾ। ਆਏ ਹਾਏ, ਆਏ ਹਾਏ। ਲਓ।
ਵਾਹ, ਉਹ ਕਿਸਮਤ ਹੈ ਬੜੀ ਹੈ। ਕੋਸ਼ਿਸ਼ ਬੜੀ ਕੀਤੀ ਪਹਿਲਾ ਗੇੜ।
ਲੈ ਵੀ ਸੋਢੀ ਭਾਜੀ, ਆਹ ਟਰੈਕਟਰ ਦਾ ਗੇਅਰ ਪਾਉਣਾ ਤੇ ਸਮੁੰਦਰੀ ਜਹਾਜ਼ ਤੋਰਨਾ ਬਰਾਬਰ ਜਿਹੇ ਦਾ ਕੰਮ ਹੈ।
ਰੇਸ। ਹਾਂ, ਵਾਕਿਆ ਹੀ ਸਹੀ ਗੱਲ ਆ। ਲਓ। ਲੈ ਤਾੜੀਆਂ, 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 ਲੱਗੀ ਖੁੱਦੀ ਪੈਣ। ਇੱਕ, ਦੋ, ਤਿੰਨ।
ਇਹ ਜਦੋਂ ਤੁਰਦਾ ਨਾ, ਸਿਆਣਾ ਬੰਦੇ ਗੋਡੇ ਤੇ ਹੱਥ ਰੱਖ ਕੇ ਤੁਰਦੇ, ਉਦਾਂ ਦੀ ਗੱਲ ਹੈ। ਜਦੋਂ ਤੁਰ ਪੈਂਦੇ, ਫੇਰ ਛਿੰਦਾ ਘੱਟ ਹੀ ਦਿਖਦੇ ਅੱਜ ਦੇ ਖੇਡ ਮੇਲੇ ਨੂੰ। 21 ਤਰੀਕ ਸਮਰਾਵਾਂ ਦਾ ਛਿੰਝ ਮੇਲਾ ਹੋਣਾ, ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਹੋਣੇ ਆ। ਲਓ। ਛਿੰਦਾ ਘੱਟ ਜੀ, ਇਸ ਟੋਨੀ ਸਾਹਿਬ ਨਾਲ ਸੱਦੇ ਪੱਤਰ ਲਾਏ ਜਾ ਰਹੇ ਆ। ਕਹਿੰਦੇ 21
ਪਰ ਉਧਰ ਲਾਟ ਲਾਟ ਨਿਕਲਦੀ ਆ, ਲਓ ਲਾਟ ਨਿਕਲਦੀ ਆ। ਉਹ ਲਾਟਾਂ ਕਹਿੰਦੇ ਨੂਰਮਹਿਲ ਦੇ ਵਿੱਚ ਸਲੈਂਸਰ ਹੋ ਗਿਆ ਲਾਲ, ਸਲੈਂਸਰ ਹੋ ਗਿਆ ਲਾਲ, ਸਲੈਂਸਰ ਹੋ ਗਿਆ ਲਾਲ। ਲਾਲੋ ਲਾਲ, ਲਾਲੋ ਲਾਲ, ਲਾਲੋ ਲਾਲ ਹੋਈ ਪਈ ਆ।
ਉਧਰ ਸਤਪਾਲ ਕੈਲੇ ਸਾਹਿਬ, ਉਹਨਾਂ ਨੇ ਅੱਜ
ਕਰ ਲਓ ਨੋਟ। ਉਹ ਲਾਟਾਂ ਨਿਕਲਦੀਆਂ ਬੱਲੇ ਬੱਲੇ ਆ। ਲਓ ਕਹਿੰਦੇ ਇੰਨੀ ਲਾਟ ਜਹਾਜ਼ ਚੋਂ ਨਹੀਂ ਨਿਕਲਦੀ, ਲੜਾਕੂ ਜਹਾਜ਼ ਚੋਂ, ਜਿੰਨੀ ਲਾਟ 911 ਚੋਂ ਨਿਕਲਦੀ ਆ, ਉਹ ਜਿੰਨੀ ਲਾਟ 911 ਚੋਂ ਨਿਕਲਦੀ ਆ। ਦੱਸੋ ਜੀ ਟਾਈਮ। ਲਓ, ਲਓ।
ਆਹ ਟਰੈਕਟਰ ਦਾ ਟਾਈਮ ਨੋਟ ਕਰੀਏ ਜੀ।
ਕਹਿੰਦੇ ਢੇਹੇ ਵਾਲਾ, ਢੇਹਾ ਹੂਟਰ। ਲੋ ਸੁੱਖਾ ਜਿੱਤ ਗਿਆ, ਤਾੜੀ ਮਾਰ ਦੇ ਕੇ। ਉਹ ਸੁੱਖਾ ਪਾ ਗਿਆ ਖੂੰਟੀ ਨੂਰਮਹਿਲ ਦੇ ਵਿੱਚ। ਸੁੱਖਾ ਢੇਹੇ ਵਾਲਾ ਹੂਟਰ ਵਾਲਾ 2 ਪੁਆਇੰਟ ਤੇ 38, 2 ਮਿੰਟ ਤੇ 38 ਸਕਿੰਟ ਤੇ 50 ਪੁਆਇੰਟ ਦੇ ਅੰਦਰ ਇਹ ਜਿਹੜੇ ਦੋ ਚੱਕਰ ਪੂਰੇ ਕੀਤੇ ਆ। ਆਓ ਜੀ, ਦੂਸਰਾ ਪ੍ਰਾਈਜ਼ ਨੰਬਰ ਡਾਇਮੰਡ ਗਰੁੱਪ ਦਸੂਹਾ ਵਾਲਾ।
51,000 ਦਾ ਇਨਾਮ।
ਲਓ 51,000 ਰੁਪਈਆ ਅੱਜ ਦਾ ਦੂਜਾ ਪ੍ਰਾਈਜ਼।
ਰੀਲ ਬਣਾ ਲਈ।
ਵੇਟ, ਵੇਟ, ਵੇਟ ਕਰੋ। ਉਹ ਬਈ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ, ਜਿੱਦਾਂ ਵੀ।
ਫੋਨ ਪਿੱਛੇ ਕਰ ਲਓ।